ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਤਖਤ ਸੱਚਖੰਡ ਹਜੂਰ ਸਾਹਿਬ ਨੰਦੇੜ ਵਿਖੇ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਨੂੰ ਸੱਚੇ ਪਾਤਸ਼ਾਹ ਦੇ ਸਥਾਨ ਦੀ ਸੇਵਾ ਕਰਦਿਆਂ 25 ਸਾਲ ਹੋਏ ਆ ਤੇ ਮਹਾਂਪੁਰਸ਼ਾਂ ਨੇ ਗੁਰੂ ਮਹਾਰਾਜ ਦਾ ਧੰਨਵਾਦ ਕਰਨ ਲਈ ਸਾਰੇ ਪੰਥ ਨੂੰ ਬੁਲਾ ਕੇ ਰਾਤ ਬਹੁਤ ਵੱਡਾ 25 ਤਰੀਕ ਨੂੰ ਸਮਾਗਮ ਹੋਇਆ ਤੇ ਅੱਜ ਅਸੀਂ ਭਗਤ ਨਾਮਦੇਵ ਜੀ ਦੇ ਪਾਵਨ ਸਥਾਨ ਦੀ ਯਾਤਰਾ ਕਰਨ ਆਏ ਹਾਂ ਨਰਸੀ ਪਿੰਡ ਵਿੱਚ ਔਰ ਔਂਡਾਪੁਰ, ਜਿੱਥੇ ਫੇਰ ਦੀਆ ਨਾਮੇ ਕਾ ਦੇਹਰਾ ਪੰਡੀਅਨ ਕੇ ਪਿਛਵਾਰਲਾ। ਇਸ ਨਗਰ ਉਹਨਾਂ ਜਨਮ ਹੋਇਆ ਤੇ ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਬਚਪਨ 'ਚ ਗੁਜ਼ਰ ਗਏ ਸੀ। ਆਪਣੇ ਨਾਨੇ ਬਾਮਦੇਵ ਜੀ ਦੇ ਪਾਸ ਆਪਣੀ ਮਾਤਾ ਸਮੇਤ ਰਹਿੰਦੇ ਸੀ। ਬਾਮਦੇਵ ਜੀ ਜਿਹੜੇ ਸੀ ਰੋਜ਼ਾਨਾ ਭਗਵਾਨ ਨੂੰ ਭੋਗ ਲਵਾ ਕੇ ਸਾਰੀ ਕਿਰਿਆ ਕਰਿਆ ਕਰਦੇ ਸੀ। ਨਾਮਦੇਵ ਜੀ ਵੀ ਬਚਪਨ ਦੇ ਵਿੱਚ ਇਹ ਸਾਰਾ ਕੁਝ ਦੇਖਦੇ ਸੀ। ਇੱਕ ਦਿਨ ਤੇ ਨਾਨਾ ਜੀ ਨੇ ਜਾਣਾ ਸੀ ਤੇ ਭਗਤ ਜੀ ਦੀ ਸੇਵਾ ਲਾ ਗਏ ਤੇ ਭਗਤ ਜੀ ਨੇ ਫਿਰ ਜਿਸ ਤਰ੍ਹਾਂ ਸੋਇਨ ਕਟੋਰੀ ਅੰਮ੍ਰਿਤ ਭਰੀ ਲੈ ਨਾਮੇ ਨੇ ਅੱਗੇ ਧਰੀ, ਦੂਧ ਪੀਓ ਮੇਰੇ ਗੋਬਿੰਦ ਰਾਏ, ਇਹ ਲੈ ਕੇ ਸ਼ਬਦ ਪੜ੍ਹਦੇ ਆ। ਤੇ ਨਾਨਾ ਤੇ ਸੀ ਵੀ ਰਸਮ ਕਿਰਿਆ ਕਰਕੇ ਬਾਅਦ 'ਚ ਫਿਰ ਉਹ ਛਕ ਛਕਾ ਲੈਂਦੇ ਸੀ। ਉਹ ਹੁਣ ਬਚਪਨ ਸੀ ਤੇ ਨਾਨਾ ਜੀ ਤੋਂ ਰੋਜ਼ ਤੁਸੀਂ ਛਕਦੇ ਆ, ਮੇਰੇ ਤੋਂ ਨਹੀਂ ਛਕਦੇ, ਤੇ ਜਿੰਨਾ ਚਿਰ ਤੁਸੀਂ ਨਹੀਂ ਛਕੋਗੇ ਮੈਂ ਛਕਣਾ ਨਹੀਂ। ਤੇ ਆਕਾਸ਼ਬਾਣੀ ਹੋਈ ਕਿ ਵੀ ਨਾਮਿਆਂ, ਕਿਤੇ ਮੂਰਤੀਆਂ ਵੀ ਦੁੱਧ ਪੀਂਦੀਆਂ ਹੁੰਦੀਆਂ? ਕਹਿੰਦੇ ਜੇ ਪੀਂਦੀਆਂ ਨਹੀਂ ਤੇ ਬੋਲਦੀਆਂ ਕਿਵੇਂ ਆ? ਤੇ ਭਗਵਾਨ ਹੱਸ ਪਿਆ। ਉਸ ਵੇਲੇ ਸਾਖਸ਼ਾਤ ਪ੍ਰਗਟ ਹੋ ਕੇ ਦੂਧ ਪੀਆਏ ਭਗਤ ਘਰ ਆਇਆ, ਨਾਮੇ ਹਰ ਕਾ ਦਰਸ਼ਨ ਪਾਇਆ, ਦੁੱਧ ਪਿਲਾਇਆ, ਬੜੀ ਖੁਸ਼ੀ ਨਾਲ ਘਰ ਆਏ। ਜਦੋਂ ਨਾਨਾ ਜੀ ਆਏ, ਪੁੱਛਿਆ ਵੀ ਭਗਵਾਨ ਨੂੰ ਭੋਗ ਲਵਾਇਆ ਸੀ? ਕਹਿੰਦੇ ਹਾਂ। ਕਹਿੰਦੇ ਕਿਸ ਤਰ੍ਹਾਂ? ਜਿਹੜੇ ਸਾਰਾ ਦੱਸਿਆ। ਉਹ ਕਹਿੰਦੇ ਮੈਨੂੰ ਵੀ ਦਰਸ਼ਨ ਕਰਾ। ਫਿਰ ਭਗਤ ਜੀ ਨੇ ਅਰਦਾਸ ਬੇਨਤੀ ਕੀਤੀ ਤੇ ਵੀ ਮੈਂ ਤਾਂ ਕਰਮ ਕਾਂਡ ਹੀ ਕਰਦਾ ਰਿਹਾ ਤੇ ਇਹਨਾਂ ਨੇ ਸੱਚੇ ਇਰਾਦੇ ਨਾਲ ਪੂਜਾ ਕੀਤੀ ਹੈ। ਫਿਰ ਉਹਨਾਂ ਨੂੰ ਵੀ ਦਰਸ਼ਨ ਉਹਨਾਂ ਨੇ ਕਰਾਏ। ਉਹਨਾਂ ਦੇ ਜਿਹੜੇ ਗੁਰੂ ਸੀ ਗਿਆਨੇਸ਼ਵਰ, ਤੇ ਉਹਨਾਂ ਦੀ ਉਹਨਾਂ ਨੇ ਸੰਗਤ ਕੀਤੀ। ਫਿਰ ਇਸ ਦਾ ਮੁਕਤਾ ਬਾਈ ਸੀ, ਉਹਨਾਂ ਦਾ ਵੀ ਆਉਂਦਾ ਵਿਸ਼ੋਭਾ ਭਾਵੇ, ਉਹ ਵੀ ਉਹਨਾਂ ਦੇ ਸੰਪਰਕ ਵਿੱਚ ਆਉਂਦੇ ਰਹੇ ਤੇ ਉਹਨਾਂ ਦੀਆਂ ਬੇਅੰਤ ਸਾਖੀਆਂ ਹੈਗੀਆਂ। ਤੇ ਬਾਣੀ ਵਿੱਚ ਆਉਂਦਾ ਨਾਮਾ ਛੀਂਬਾ ਕਬੀਰ ਜਲਾਹਾ, ਪੂਰੇ ਗੁਰ ਤੇ ਗਤ ਪਾਈ। ਇਸ ਕਰਕੇ ਉਹਨਾਂ ਨੇ ਬੜੀ ਕਮਾਈ ਕੀਤੀ। 72 ਵਾਰੀ ਭਗਵਾਨ ਨੇ ਉਹਨਾਂ ਨੂੰ ਦਰਸ਼ਨ ਬਖਸ਼ਿਸ਼ ਕੀਤੇ ਆ। ਇਤਿਹਾਸ ਵਿੱਚ ਉਹਨਾਂ ਦੇ ਸੰਬੰਧ ਵਿੱਚ ਕਾਫੀ ਸਾਖੀਆਂ ਹੈਗੀਆਂ। ਤੇ ਇੱਕ ਕੋਈ ਬੀਬੀ ਸੀ, ਹਾਂਜੀ, ਤੇਲ ਲੈ ਲਓ, ਸੁਗੰਧੀ ਵਾਲਾ ਤੇਲ ਲੈ ਲਓ। ਭਗਤ ਜੀ ਕਹਿਣ ਲੱਗੇ ਵੀ ਜਿੰਨਾ ਤੂੰ ਇਹ ਕਰਦੀ ਆ, ਇੰਨਾ ਪਰਮਾਤਮਾ ਦਾ ਨਾਮ ਜਪਿਆ ਕਰ। ਹਾਂਜੀ, ਕਹਿੰਦੇ ਇਹ ਤਾਂ ਰੰਡੀਆਂ ਕਰਦੀਆਂ ਹੋਣੀਆਂ। ਕਹਿੰਦੇ ਚੰਗਾ ਫਿਰ ਤੂੰ ਵੀ ਜਦੋਂ ਹੋਈ ਤੂੰ ਵੀ ਕਰ ਲਿਆ ਕਰ। ਉਹਦਾ ਫਿਰ ਪਤੀ ਮਰ ਗਿਆ, ਫਿਰ ਬਹੁਤ ਬੁਰਾ ਕਰੇ। ਹਾਂਜੀ, ਫੁੱਲ ਮੰਗੀ। ਇਸ ਤਰ੍ਹਾਂ ਇੱਕ ਬੀਬੀ ਦਾ ਪਤੀ ਮਰ ਗਿਆ ਸੀ, ਉਹਦੀ ਜਿਹੜੀ ਆ ਅਰਥੀ ਸੀ ਸ਼ਮਸ਼ਾਨ ਘਾਟ ਲਿਜਾ ਰਹੇ ਸੀ। ਉਹ ਕੋਈ ਸਤਸੰਗਣ ਸੀ। ਭਗਤ ਜੀ ਚਰਨ ਨਮਸਕਾਰ ਕੀਤੀ। ਕਹਿੰਦੇ ਆ ਦੇਵੀ ਸੁਹਾਗਵੰਤੀ ਹੋ। ਕਹਿੰਦੇ ਮਹਾਰਾਜ ਤੁਸੀਂ ਕਿਹਾ ਸੁਹਾਗਵੰਤੀ ਹੋ, ਮੇਰਾ ਪਤੀ ਤਾਂ ਮਰ ਗਿਆ, ਆ ਅਰਥੀ ਤੇ ਪਾ ਕੇ ਸ਼ਮਸ਼ਾਨ ਘਾਟ ਲਿਜਾ ਰਿਹਾ। ਕਹਿੰਦੇ ਅੱਛਾ। ਉਸੇ ਵੇਲੇ ਫਿਰ ਪਰਮਾਤਮਾ ਨੂੰ ਚੇਤੇ ਕੀਤਾ, ਜਲ ਦਾ ਛਿੱਟਾ ਮਾਰਿਆ, ਉੱਠ ਕੇ ਬਹਿ ਗਿਆ। ਇਹ ਗੱਲ ਫਿਰ ਜਿਹੜਾ ਬਾਦਸ਼ਾਹ ਸੀ ਮੁਹੰਮਦ ਤੁਗਲਕ, ਉਹ ਪਹੁੰਚੀ, ਉਹਦੀ ਗਾਂ ਮਰ ਗਈ ਸੀ। ਕਹਿੰਦੇ ਜੀ ਨਾਮੇ ਨੇ ਅੱਗੇ ਇਸ ਤਰ੍ਹਾਂ ਬੰਦਾ ਜੀਂਦਾ ਕੀਤਾ। ਉਹ ਕਹਿੰਦਾ ਤੂੰ ਵੀ ਜਿੰਦਾ ਕਰ। ਕਹਿੰਦੇ ਮੈਂ ਨਹੀਂ ਕੀਤਾ, ਕਰ ਹੈ ਰਾਮ ਹੋਇਆ ਸੋਏ। ਅਖੀਰੀ ਫਿਰ ਕਹਿੰਦੇ ਤੈਨੂੰ 8 ਘੜੀਆਂ ਦੀਆਂ 7 ਘੜੀਆਂ ਬੀਤ ਗਈਆਂ। ਫਿਰ ਭਗਵਾਨ ਕਹਿੰਦੇ ਦੱਸ ਇਹਦਾ ਰਾਜ ਗਰਕ ਕਰ ਦਈਏ, ਪਾਣੀ 'ਚ ਡੋਬ ਦਈਏ, ਕੀ ਸਜ਼ਾ ਦਈਏ? ਕਹਿੰਦੇ ਮਹਾਰਾਜ ਇੰਨਾ ਕਿਉਂ ਕਰਦੇ ਆ, ਗਾਂ ਹੀ ਜਿੰਦੀ ਕਰ ਦਿਓ। ਗਾਂ ਜਿੰਦੀ ਹੋ ਗਈ। ਫਿਰ ਉਸ ਨੇ ਭਗਤ ਨਾਮਦੇਵ ਨੂੰ ਇੱਕ ਬਹੁਤ ਸੁੰਦਰ ਸੇਜਾ ਦਿੱਤੀ। ਮਹਾਂਪੁਰਖ ਤਾਂ ਤਿਆਗੀ ਹੁੰਦੇ ਆ, ਨਦੀ 'ਚ ਰੋੜਤੀ। ਨਿੰਦਕਾਂ ਨੇ ਫੇਰ ਚੁੱਕ ਦਿੱਤਾ, ਦੇਖੋ ਜੀ ਐਡੀ ਕੀਮਤੀ ਸੇਜਾ ਦਿੱਤੀ, ਭਗਤ ਨੇ ਕਦਰ ਨਹੀਂ, ਤੁਹਾਡੇ ਦਿੱਤੇ ਦਾਨ ਦਾ ਅਪਮਾਨ ਕੀਤਾ। ਫਿਰ ਉਹ ਕਹਿੰਦਾ ਤੇ ਉਹ ਸੇਜਾ ਦੇ ਬੱਚਾ ਜਿਹੜਾ ਹੱਠ ਕਰਦਾ ਨਕਸ਼ਾ ਉਤਾਰ ਲਈਏ। ਕਹਿੰਦੇ ਕੱਢ ਲਾ ਨਦੀ 'ਚੋਂ। ਜਿਹੜੇ ਦੇਖਿਆ ਉੱਥੇ ਫਿਰ ਬੇਅੰਤ ਸੇਜਾਂ ਸੀ, ਇੱਕ ਹੱਥ ਆਈ ਬਾਕੀ ਰੁੜ ਗਈ। ਕਹਿੰਦੇ ਜੇ ਤੂੰ ਸਬਰ ਕਰਦਾ ਤੇ ਆ 70 ਗੁਣਾ ਮਿਲਣਾ ਸੀ। ਬਹੁਤੀ ਪਰਖ ਕਰਨ ਦੇ ਕਾਰਨ ਫਿਰ ਭਗਵਾਨ ਨੇ ਐਸੀ ਖੇਲ ਵਰਤਾਈ, ਉਹਦੇ ਢਿੱਡ 'ਚ ਬਹੁਤ ਦਰਦ ਹੋਣ ਲੱਗ ਪਿਆ। ਸਾਰੇ ਉਪਚਾਰ ਕੀਤੇ, ਫਾਂਡੇ ਫੂੰਡੇ ਵੀ ਕੀਤੇ, ਜੰਤਰ ਮੰਤਰ ਤੰਤਰ ਦਵਾਈਆਂ ਵੀ, ਵਧੀ ਜਾਏ। ਫਿਰ ਆ ਕੇ ਭਗਤ ਨਾਮ ਚਰਨਾਂ 'ਤੇ ਪਿਆ, ਬਖਸ਼ੀ ਹਿੰਦੂ ਮੈਂ ਤੇਰੀ ਗਾਇ, ਮੈਂ ਤਾਂ ਤੇਰੀ ਗਾਂ, ਮੈਨੂੰ ਬਖਸ਼ ਲਾ। ਫਿਰ ਭਗਤ ਜੀ ਕਹਿਣ ਲੱਗੇ ਬਾਦਸ਼ਾਹ ਰੱਬ ਦੇ ਪਿਆਰਿਆਂ ਦੇ ਉੱਤੇ ਬਹੁਤੀਆਂ ਪਰਖਾਂ ਨਹੀਂ ਪਾਈ ਦੀਆਂ, ਉਹਨਾਂ ਦੇ ਇਮਤਿਹਾਨ ਨਹੀਂ ਲਈਦੇ ਹੁੰਦੇ। ਫਿਰ ਉਹਨੇ ਮਾਫੀ ਮੰਗੀ। ਕਹਿੰਦੇ ਦੁਨੀਆ ਦੇ ਲੋਕਾਂ ਨੂੰ ਨਿਆਂ ਤੇ ਇਨਸਾਫ ਦੇਈਦਾ ਹੁੰਦਾ। ਸੋ ਇਸ ਵਾਸਤੇ ਉਹਨਾਂ ਦੇ ਬਹੁਤ ਸਾਰੇ ਪ੍ਰਸੰਗ ਜਿਹੜੇ ਹੈਗੇ ਆ ਗੁਰ ਭਗਤ ਮਾਲ ਦੇ ਵਿੱਚ ਲਿਖੇ ਹੋਏ ਆ। ਅੱਜ ਅਸੀਂ ਭਗਤ ਜੀ ਦੇ ਪਵਿੱਤਰ ਘਰ ਵਿੱਚ ਉਹਨਾਂ ਦੇ ਅਸਥਾਨ 'ਤੇ ਦਰਸ਼ਨ ਕਰਨ ਆਏ ਹਾਂ, ਜਿੱਥੇ ਨਾਮ ਉਹਨਾਂ ਦਾ ਡੇਰਾ ਫੇਰਿਆ, ਉੱਥੇ ਵੀ ਦਰਸ਼ਨ ਕੀਤੇ ਆ।
ਅਰਦਾਸ ਕਰਦੇ, ਭਗਤ ਜੀ ਸਾਡੇ ਤੇ ਵੀ ਕਿਰਪਾ ਕਰੋ, ਸਾਡੇ ਹਿਰਦੇ 'ਚ ਨਾਮ ਦਾ ਨਿਵਾਸ ਹੋਵੇ, ਵਿਕਾਰ ਦੂਰ ਹੋਣ, ਭੁੱਲਾਂ ਗਲਤੀਆਂ ਮਾਫ ਕਰੋ, ਸਾਡਾ ਹਿਰਦਾ ਵੀ ਸ਼ੁੱਧ ਹੋਵੇ ਕਿ ਸਾਨੂੰ ਵੀ ਮਹਾਰਾਜ ਦੇ ਦਰਸ਼ਨ ਹੋਣ, ਸਾਡਾ ਵੀ ਇਹ ਜਨਮ ਸਫਲ ਹੋ ਜਾਏ, ਜੰਮਣ ਮਰਨ ਤੋਂ ਰਹਿਤ ਹੋਈਏ, ਯਾਤਰਾ ਸਫਲ ਹੋਵੇ। ਭਗਤ ਜੀ ਨੂੰ ਕੋਟਾਨ ਕੋਟ ਵਾਰੀ ਨਮਸਕਾਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।